ਪੰਜਾਬ ਸਰਕਾਰ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ, ਜਾਂ ਇਹ ਕਹਿ ਲਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਨੂੰ ਸਸਪੈਂਡ ਕਰ ਦਿੱਤਾ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਅਤਿ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਮਨਿੰਦਰ ਸਿੰਘ, ਜਿਹੜੇ ਕਿ ਦੋ ਹਜ਼ਾਰ ਉੱਨੀ ਬੈਚ ਦੇ ਆਈਪੀਐਸ ਅਫਸਰ ਨੇ ਔਰ ਪਹਿਲੀ ਪੋਸਟਿੰਗ ਉਹਨਾਂ ਦੀ ਐਜ਼ ਐਸਐਸਪੀ ਹੁਣ ਤੋਂ ਕੁਝ ਸਮਾਂ ਪਹਿਲਾਂ ਅੰਮ੍ਰਿਤਸਰ ਦਿਹਾਤੀ ਹੋਈ ਸੀ, ਤੇ ਉਹਨਾਂ ਨੂੰ ਹੁਣ ਸਸਪੈਂਡ ਕਰ ਦਿੱਤਾ ਗਿਆ। ਤਰਕ ਜਾਂ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਾਰਨ ਦਿੱਤਾ ਗਿਆ ਹੈ ਕਿ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਨਹੀਂ ਕਰ ਸਕੇ ਜੋ ਬਣਦੀ ਚਾਹੀਦੀ ਸੀ, ਔਰ ਐਸੇ ਕਰਕੇ ਇੱਕ ਵੱਡਾ ਐਕਸ਼ਨ ਆਪ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਲਿਆ ਗਿਆ। ਹਾਲਾਂਕਿ ਇਹਦੇ ਪਿੱਛੇ ਵੀ ਕਈ ਕਿੰਤੂ ਪਰੰਤੂ ਨੇ। ਇਸ ਤੋਂ ਪਹਿਲਾਂ ਵੀ ਕਈ ਅਫਸਰ ਜਿਹੜੇ ਪੰਜਾਬ ਸਰਕਾਰ ਸਸਪੈਂਡ ਕਰ ਚੁੱਕੀ ਹੈ, ਆਈਪੀਐਸ ਵੀ ਨੇ, ਆਈਏਐਸ ਵੀ ਨੇ, ਪਰ ਥੋੜੇ ਕੁ ਦਿਨ ਬਾਅਦ ਉਹਨਾਂ ਦੀ ਬਹਾਲੀ ਹੋ ਜਾਂਦੀ ਹੈ। ਪਰ ਸਵਾਲ ਵੱਡਾ ਹੈ ਕਿ ਹੁਣ ਇਸ ਕਾਰਵਾਈ ਨੂੰ ਕਿਵੇਂ ਵੇਖਿਆ ਜਾਏ, ਔਰ ਖਾਸ ਤੌਰ ਤੇ ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜਿਆਂ ਤੋਂ ਐ ਅਗਲੇ ਦਿਨ ਇਸ ਤਰ੍ਹਾਂ ਦੀ ਕਾਰਵਾਈ, ਕੀ ਇਹ ਮੰਨਿਆ ਜਾਏ ਕਿ ਜੋ ਲਗਾਤਾਰ ਚਰਚਾਵਾਂ ਨੇ, ਇੱਕ ਮੀਡੀਆ ਦੇ ਵਿੱਚ ਇੱਕ ਲਗਾਤਾਰ ਚਰਚਾ ਚੱਲ ਰਹੀ ਹੈ ਕਿ ਅਕਾਲੀ ਦਲ ਨੂੰ ਲੈ ਕੇ, ਕੀ ਉਸ ਦੇ ਨਾਲ ਜੁੜਿਆ ਕੋਈ ਮਸਲਾ ਹੈ ਜਾਂ ਵਾਕਈ ਵਜ੍ਹਾ ਕਿਸੇ ਗੈਂਗਸਟਰ ਦੇ ਖਿਲਾਫ ਕਾਰਵਾਈ ਨਾ ਕਰਨ ਦੀ ਹੈ? ਇਹ ਤੱਥ ਜਿਹੜੇ ਨੇ ਉਹ ਸਾਹਮਣੇ ਹੌਲੀ-ਹੌਲੀ ਆਉਣਗੇ, ਜਾਂ ਕਹਿ ਲਈਏ ਕਿ ਸਰਕਾਰ ਨੂੰ ਇਸ ਪੂਰੇ ਮਾਮਲੇ ਤੇ ਸਪਸ਼ਟੀਕਰਨ ਦੇਣਾ ਚਾਹੀਦਾ। ਪਰ ਕੁੱਲ ਮਿਲਾ ਕੇ ਕੀ ਇਹ ਮਸਲਾ ਸਿਰਫ ਤੇ ਸਿਰਫ ਗੈਂਗਸਟਰ ਖਿਲਾਫ ਕਾਰਵਾਈ ਨਾ ਕਰਨ ਦਾ ਹੈ? ਹਾਲਾਂਕਿ ਅੰਮ੍ਰਿਤਸਰ ਦਿਹਾਤੀ ਏਰੀਆ ਦੇ ਵਿੱਚ ਮਾਈਨਿੰਗ ਤੇ ਨਸ਼ੇ ਨੂੰ ਲੈ ਕੇ ਵੀ ਕਈ ਵਾਰੀ ਲਗਾਤਾਰ ਸਵਾਲ ਖੜੇ ਹੁੰਦੇ ਰਹੇ ਨੇ ਪੁਲਿਸੀਆ ਕਾਰਜ ਪ੍ਰਣਾਲੀ ਲਈ, ਪਰ ਹੁਣ ਕੁੱਲ ਮਿਲਾ ਕੇ ਵੱਡੀ ਕਾਰਵਾਈ ਇੱਕ ਪਾਸੇ ਕਹਿ ਸਕਨੇ ਆ ਕਿ ਸਰਕਾਰ ਵੱਲੋਂ ਇੱਕ ਚੰਗਾ ਨੈਰੇਟਿਵ ਪੇਸ਼ ਕਰਨ ਦੀ ਕੋਸ਼ਿਸ਼ ਇਹਦੇ ਰਾਹੀਂ ਜ਼ਰੂਰ ਕੀਤੀ ਗਈ ਹੈ। ਪਰ ਕੀ ਇਹ ਨੈਰੇਟਿਵ ਸਿਰਜਿਆ ਜਾਏਗਾ, ਕੀ ਇੱਕ ਪੋਜ਼ਿਟਿਵ ਨੈਰੇਟਿਵ ਜਾਏਗਾ, ਜਾਂ ਬਿਊਰੋਕ੍ਰੇਸੀ ਦੇ ਵਿੱਚ ਜੋ ਉਸ ਤਰ੍ਹਾਂ ਦੇ ਹਾਲਾਤ ਸਰਕਾਰ ਨੂੰ ਲੈ ਕੇ ਬਣੇ ਹੋਏ ਨੇ ਉਹਦੇ ਲਈ ਇੱਕ ਹੋਰ ਵੱਡਾ ਸਵਾਲੀਆ ਨਿਸ਼ਾਨ ਖੜਾ ਹੋਏਗਾ? ਪਰ ਕੁੱਲ ਮਿਲਾ ਕੇ ਇੱਕ ਵੱਡੀ ਕਾਰਵਾਈ ਦੇ ਤੌਰ ਤੇ ਇਹਨੂੰ ਵੇਖਿਆ ਜਾ ਰਿਹਾ, ਔਰ ਕਾਰਵਾਈ ਵੀ ਇਸ ਕਰਕੇ ਵੱਡੀ ਹੈ ਕਿ ਜਿਸ ਤਰੀਕੇ ਨਾਲ ਸਵੇਰੇ ਸਵੇਰੇ ਇਸ ਤਰ੍ਹਾਂ ਦਾ ਕਿਹਾ ਗਿਆ ਕਿ ਤੁਰੰਤ ਕਾਰਵਾਈ ਕਰਦਿਆਂ ਸਸਪੈਂਡ ਕੀਤਾ ਗਿਆ। ਪਰ ਸਵਾਲ ਵੱਡਾ ਹੈ ਕਿ ਪੰਜਾਬ 'ਚ ਗੈਂਗਸਟਰਵਾਦ ਕਿੰਨਾ ਜ਼ਿਆਦਾ ਵਧਿਆ ਹੈ। ਲਗਾਤਾਰ ਵਪਾਰੀਆਂ ਨੂੰ, ਕਈ ਲੀਡਰਾਂ ਨੂੰ, ਕਈ ਵੱਡੇ ਲੋਕਾਂ ਨੂੰ ਐਕਸਟੋਰਸ਼ਨਸ ਦੀ ਕਾਲ ਲਗਾਤਾਰ ਆ ਰਹੀਆਂ ਨੇ। ਗੈਂਗਸਟਰਸ ਜਿਹੜੇ ਨੇ ਉਹ ਲਗਾਤਾਰ ਸਕਰੀय ਹੁੰਦੇ ਨਜ਼ਰ ਆ ਰਹੇ ਨੇ। ਅਜਿਹੇ ਵਿੱਚ ਵੱਡੀ ਕਾਰਵਾਈ ਕੀ ਉਹਦੇ ਤੇ ਠੱਲ ਪਾਏਗੀ, ਜਾਂ ਇਹ ਸਿੱਧੇ ਤੌਰ ਤੇ ਮੰਨ ਲਈਏ ਕਿ ਸਿਰਫ ਇੱਕ ਖਬਰ ਬਣਾਉਣ ਲਈ ਇੱਕ ਖਬਰ ਪ੍ਰਸਾਰਿਤ ਕੀਤੀ ਗਈ ਜਾਂ ਇੱਕ ਕਾਰਵਾਈ ਕੀਤੀ ਗਈ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਪਰ ਕੁੱਲ ਮਿਲਾ ਕੇ ਇਸ ਕਾਰਵਾਈ ਨੂੰ ਕਿਵੇਂ ਵੇਖਿਆ ਜਾਏ, ਇਸ ਕਾਰਵਾਈ ਦੇ ਕੀ ਮਾਇਨੇ ਨੇ, ਇਸ ਸਸਪੈਂਸ਼ਨ ਬਹਾਲੀ ਕਦੋਂ ਤੱਕ ਹੋ ਜਾਂਦੀ ਹੈ, ਔਰ ਕੀ ਕੋਈ ਕਨੈਕਸ਼ਨ? ਚੂੰਕਿ ਮਨਿੰਦਰ ਸਿੰਘ ਦੀ ਗੱਲ ਕੀਤੀ ਜਾਏ ਤਾਂ ਇਸ ਪੋਸਟਿੰਗ ਤੋਂ ਪਹਿਲਾਂ ਪੰਜਾਬ ਦੇ ਰਾਜਪਾਲ, ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਨਾਲ ਐਜ਼ ਏ ਏਡੀਸੀ ਆਪਣੀਆਂ ਸੇਵਾਵਾਂ ਦੇ ਰਹੇ ਸੀ। ਜਦੋਂ ਤੁਹਾਨੂੰ ਯਾਦ ਹੋਣਾ ਹੈ ਕਿ ਪੰਜਾਬ ਦੇ ਗਵਰਨਰ ਨਸ਼ੇ ਨੂੰ ਲੈ ਕੇ ਯਾਤਰਾ ਕੱਢਦੇ ਰਹੇ, ਪਿੰਡਾਂ ਜਿਹੜੇ ਜ਼ਿਲ੍ਹਿਆਂ 'ਚ ਜਾਂਦੇ ਰਹੇ, ਉਦੋਂ ਵੀ ਨਾਲ ਹੁੰਦੇ ਸੀ ਮਨਿੰਦਰ ਸਿੰਘ। ਪਰ ਹੁਣ ਇੱਕ ਵੱਡੀ ਕਾਰਵਾਈ ਦੇ ਨਾਲ ਕਈ ਸਵਾਲ ਇੱਥੇ ਜ਼ਰੂਰ ਖੜੇ ਹੋ ਰਹੇ ਨੇ ਕਿ ਕੀ ਇਹ ਕਾਰਵਾਈ ਜਿਹੜੀ ਹੈ ਉਹ ਕੱਲਾ ਜੋ ਦੱਸਿਆ ਜਾ ਰਿਹਾ ਹੈ ਉਹਦੇ ਕਰਕੇ ਹੈ ਜਾਂ ਇਹਦੇ ਪਿੱਛੇ ਦੀ ਕਹਾਣੀ ਕੁਝ ਹੋਰ ਹੈ।